ਹਾਂਜੀ ਪ੍ਰਧਾਨ ਜੀ, ਕੀ ਨਾਂ ਹੈ ਜੀ?
ਅੰਗਰੇਜ਼ ਸਿੰਘ ਬੂਟੇਵਾਲਾ ਜੀ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦਾ ਮੁੱਖ ਬੁਲਾਰਾ।
ਕਿਸ ਸੰਬੰਧ ਚ ਅੱਜ ਇਹ ਇਕੱਠ ਕੀਤਾ ਗਿਆ ਜੀ ਜਥੇਬੰਦੀ ਵੱਲੋਂ ਜੀ?
ਇਹ ਵੇਖੋ ਜੀ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਪਿੰਡ ਆ ਮਾਣੋਚਾਹਲ। ਇਹਦੇ ਵਿੱਚ ਕਿਸਾਨਾਂ ਨੇ ਜਿਹੜੀਆਂ ਪਹਿਲਾਂ ਜਦੋਂ ਇਹ ਨਹਿਰਾਂ ਲੰਘੀਆਂ ਉੱਨੀ ਸੌ ਅਠਵੰਜਾ ਦੇ ਵਿੱਚ, ਉਦੋਂ ਪੰਜਾਬ ਸਰਕਾਰ ਵੱਲੋਂ ਇਹ ਜ਼ਮੀਨਾਂ ਜਿਹੜੀਆਂ ਕਿਸਾਨਾਂ ਤੋਂ ਲਈਆਂ ਗਈਆਂ ਸੀ ਭੱਠੇ ਲਾਉਣ ਵਾਸਤੇ। ਉਸ ਤੋਂ ਬਾਅਦ ਉਹਨਾਂ ਦੇ ਨਾਲ ਇਹ ਵਾਅਦਾ ਕੀਤਾ ਸੀ ਮੌਕੇ ਦੀ ਸਰਕਾਰ ਨੇ, ਪੰਦਰਾਂ ਪਰਸੈਂਟ ਘੱਟ ਕੇ ਅਸੀਂ ਕਿਸਾਨਾਂ ਨੂੰ ਵਾਪਸ ਕਰਾਂਗੇ। ਉਸ ਤੋਂ ਬਾਅਦ ਇਹ ਜ਼ਮੀਨਾਂ ਜਿਹੜੀਆਂ ਕਿਸਾਨਾਂ ਨੂੰ ਜਿਹੜੀਆਂ ਸਰਕਾਰ ਵੱਲੋਂ ਵਾਪਸ ਨਹੀਂ ਕੀਤੀਆਂ ਗਈਆਂ, ਤੇ ਉਸ ਤੋਂ ਬਾਅਦ ਕਿਸਾਨਾਂ ਨੇ ਇਹ ਜ਼ਮੀਨਾਂ ਜਿਹੜੀਆਂ ਖਰਾਬ ਹੋਈਆਂ ਨੂੰ ਆਬਾਦ ਕਰਕੇ ਅੱਜ ਤੱਕ ਉਹ ਜ਼ਮੀਨਾਂ ਜਿਹੜੀਆਂ ਕਿਸਾਨ ਆਬਾਦ ਕਰਕੇ ਵਾਹ ਰਹੇ ਆ। ਇਹ ਜ਼ਮੀਨ ਆ ਕੋਈ ਤਕਰੀਬਨ ਇੱਥੇ ਪੱਚੀ ਤੋਂ ਛੱਬੀ ਕਿੱਲੇ ਰਕਬਾ ਵਾ, ਜਿਹੜਾ ਕਿਸੇ ਕਿਸਾਨ ਕੋਲ ਦੋ ਕਿੱਲੇ, ਕਿਸੇ ਕੋਲ ਚਾਰ ਕਿੱਲੇ, ਕਿਸੇ ਕੋਲ ਪੰਜ ਕਿੱਲੇ ਆ। ਉਹਦੇ ਤਹਿਤ ਜਿਹੜਾ ਅੱਗੇ ਵੀ ਜਿਹੜਾ ਪੰਜਾਬ ਸਰਕਾਰ ਦੇ ਇਸ਼ਾਰਿਆਂ ਦੇ ਉੱਪਰ ਜਿਹੜਾ ਪ੍ਰਸ਼ਾਸਨ ਧਾੜ ਲੈ ਕੇ ਚੜ੍ਹਦਾ ਰਿਹਾ ਵਾ, ਤੇ ਸਮੇਂ-ਸਮੇਂ ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਵੱਲੋਂ ਉਹਦਾ ਵਿਰੋਧ ਕੀਤਾ ਗਿਆ ਵਾ। ਅੱਜ ਵੀ ਸਾਨੂੰ ਜਿਹੜੀ ਆ ਇਹ ਰਿਪੋਰਟ ਮਿਲੀ ਆ ਵੀ ਵੱਡੀ ਧਾੜ ਦੇ ਵਿੱਚ ਪੰਜਾਬ ਸਰਕਾਰ ਦੇ ਇਸ਼ਾਰਿਆਂ ਤੇ ਜਿਹੜਾ ਪ੍ਰਸ਼ਾਸਨ ਆ ਰਿਹਾ ਵਾ, ਪਟਵਾਰੀ, ਕਾਨੂੰਗੋ, ਤਹਿਸੀਲਦਾਰ, ਐਸਡੀਐਮ ਸਮੇਤ ਨਾਲ ਫੋਰਸ ਲੈ ਕੇ ਆ ਰਹੇ ਆ। ਉਸ ਦੇ ਤਹਿਤ ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਵੱਲੋਂ ਜਿਹੜਾ ਕਿਸਾਨ ਇਕੱਤਰ ਹੋਏ ਆ। ਜੇਕਰ ਇਹ ਪੰਜਾਬ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਇਹ ਜਿਹੜੇ ਕਿਸਾਨਾਂ ਨੂੰ ਤੁਸੀਂ ਵਾਅਦਾ ਕੀਤਾ ਸੀ ਸਰਕਾਰ ਨੇ ਵੀ ਜਿਹੜੀਆਂ ਕਿਸਾਨਾਂ ਨੂੰ ਜ਼ਮੀਨਾਂ ਜਿਹੜੀਆਂ ਉਹਨਾਂ ਨੂੰ ਵਾਪਸ ਕਰਾਂਗੇ, ਇਹਦਾ ਜਿਹੜਾ ਕੇਸ ਆ ਉਹ ਵੀ ਹਾਈ ਕੋਰਟ ਦੇ ਵਿੱਚ ਚੱਲ ਰਿਹਾ ਵਾ। ਜੇਕਰ ਇਹ ਪੰਜਾਬ ਸਰਕਾਰ ਦੇ ਤੇ ਪ੍ਰਸ਼ਾਸਨ ਦੇ ਪਾਲੇ ਦੇ ਵਿੱਚ ਗੇਂਦ ਆ, ਜੇਕਰ ਇਹਨਾਂ ਕਿਸਾਨਾਂ ਦਾ ਉਜਾੜਾ ਹੁੰਦਾ ਵਾ ਤੇ ਇਹਦੀ ਪਛ- ਪੰਜਾਬ ਸਰਕਾਰ ਇਹਦੀ ਜ਼ਿੰਮੇਵਾਰ ਆ, ਕਿਉਂਕਿ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਇਹਦਾ ਫੁੱਲ ਵਿਰੋਧ ਕਰੂਗੀ। ਇੱਥੇ ਅਗਲਾ ਪ੍ਰਸ਼ਾ ਪੰਜਾਬ ਨੇ ਤੇ ਪ੍ਰਸ਼ਾਸਨ ਨੇ ਵੇਖਣਾ, ਕਿਉਂਕਿ ਜਿਹੜੇ ਇਹ ਯੋਧੇ ਆ ਕੇ ਇੱਥੇ ਡਟੇ ਆ, ਇਹ ਸਿਰ ਤੇ ਖੱਫਣ ਬੰਨ੍ਹ ਕੇ ਡਟੇ ਆ। ਪੰਜਾਬ ਸਰਕਾਰ ਨੇ ਤੇ ਜੇ ਪ੍ਰਸ਼ਾਸਨ ਨੇ ਅੱਜ ਇਸ ਜ਼ਮੀਨ ਦੀ ਨਿਸ਼ਾਨਦੇਹੀ ਕਰਨੀ ਆ ਤਾਂ ਇਹਨਾਂ ਕਿਸਾਨਾਂ ਦੀਆਂ ਲਾਸ਼ਾਂ ਦੇ ਉੱਪਰੋਂ ਦੀ ਲੰਘ ਕੇ ਜਿਹੜੀ ਨਿਸ਼ਾਨਦੇਹੀ ਹੋਊਗੀ। ਓਨਾ ਚਿਰ ਇਹਨਾਂ ਜਿੰਨਾ ਚਿਰ ਇਹਨਾਂ ਕਿਸਾਨਾਂ ਨੂੰ ਪੱਕੇ ਮਾਲਕੀ ਹੱਕ ਇਹਨਾਂ ਜ਼ਮੀਨਾਂ ਦੇ ਨਹੀਂ ਦਿੱਤੇ ਜਾਂਦੇ, ਓਨਾ ਚਿਰ ਇਸ ਪਰਿਵਾਰ ਦੇ ਨਾਲ, ਇਨ ਇਸ ਪਿੰਡ ਦੇ ਨਾਲ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਚਟਾਨ ਵਾਂਗ ਖੜੀ ਆ।
ਤੇ ਕਿਹੜੀ ਜਗ੍ਹਾ, ਕੀ ਲੋਕੇਸ਼ਨ ਆ? ਕੋਈ ਪ੍ਰੂਫ ਆਪਣੇ ਕਿਸਾਨਾਂ ਕੋਲ ਹੈ ਪੁਰਾਣੇ, ਕਹਿੰਦੇ ਦੱਸਦੇ ਵੀ?
ਬਿਲਕੁਲ ਸਾਰੇ ਹੈਗੇ ਆ ਜੀ, ਜੋ ਰਿਕਾਰਡ ਇਹਨਾਂ ਕੋਲ ਪ- ਸਰਕਾਰ ਕੋਲ ਵੀ ਹੈਗਾ ਵਾ। ਉੱਨੀ ਸੌ ਅਠਵੰਜਾ ਤੋਂ ਬਾਅਦ ਜਦੋਂ ਇਹਨਾਂ ਨੇ ਜ਼ਮੀਨਾਂ ਪੁੱਟ ਕੇ ਆਬਾਦ ਕੀਤੀਆਂ, ਉਸ ਤੋਂ ਲੈ ਕੇ ਉਦੋਂ ਤੋਂ ਅੱਜ ਤੱਕ ਗਰਦੌਰੀਆਂ ਇਹਨਾਂ ਦੇ ਨਾਂ ਰਹੀਆਂ। ਪਿਛਲੇ ਕੁਝ ਮਹੀਨਿਆਂ ਤੋਂ ਜਿਹੜੀਆਂ ਪੰਜਾਬ ਸਰਕਾਰ ਦੇ ਇਸ਼ਾਰਿਆਂ ਤੇ ਜਿਹੜੀਆਂ ਮਹਿਕਮੇ ਨੇ ਗਰਦੌਰੀਆਂ ਤੋੜੀਆਂ, ਉਹਦਾ ਵੀ ਰਿਕਾਰਡ ਸਾਰਾ ਹੈਗਾ ਵਾ। ਹਾਈ ਕੋਰਟ ਦੇ ਵਿੱਚ ਵੀ ਕੇਸ ਚੱਲ ਰਿਹਾ ਵਾ। ਇਹ ਤੋਂ ਪਹਿਲਾਂ ਜੇ ਪਿੱਛੇ ਆਪਾਂ ਕੋਈ ਪੰਜ ਸੱਤ ਕਿਲੋਮੀਟਰ ਦੱਸਦੇ ਜਾਈਏ ਪਿੰਡ ਪੈਂਦੇ ਆ, ਉੱਥੇ ਜਿਹੜੀਆਂ ਇਹ ਜ਼ਮੀਨਾਂ ਜਿਹੜੀਆਂ ਕਿਸਾਨਾਂ ਨੇ ਆਬਾਦ ਕੀਤੀਆਂ ਸੀ, ਉਸ ਨੂੰ ਸਰਕਾਰ ਵੱਲੋਂ ਪੱਕੇ ਮਾਲਕੀ ਹੱਕ ਵੀ ਦਿੱਤੇ ਗਏ ਆ। ਅਸੀਂ ਕਹਿੰਦੇ ਆ ਵੀ ਉਹਨਾਂ ਨੂੰ ਪੱਕੇ ਮਾਲਕੀ ਉਹਨਾਂ ਨੂੰ ਵੀ ਦਿੱਤੇ ਹੱਕ, ਇਸ- ਉਸੇ ਬਿਹਾਫ ਤੇ ਇਹਨਾਂ ਕਿਸਾਨਾਂ ਨੂੰ ਵੀ ਇਹਨਾਂ ਜ਼ਮੀਨਾਂ ਦੇ ਪੱਕੇ ਮਾਲਕੀ ਹੱਕ ਦਿੱਤੇ ਜਾਣ, ਨਾ ਕਿ ਇਹਨਾਂ ਨੂੰ ਉਜਾੜਿਆ ਜਾਵੇ।
ਧੰਨਵਾਦ ਜੀ। ਬਾਕੀ ਸਾਡੇ ਸੂਬਾ ਸਕੱਤਰ ਸਾਹਿਬ ਸਿੰਘ ਸੈਕਟਰੀ ਸਾਹਿਬ ਜੀ ਮਾਝੇ ਦੀ ਧਰਤੀ ਤੋਂ ਪਹੁੰਚੇ ਆ ਜੀ, ਬਹੁਤ ਜ਼ਿੰਮੇਵਾਰੀਆਂ ਨੇ। ਪ੍ਰਧਾਨ ਸਾਹਿਬ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ ਜੀ ਜੋ ਇਹ ਸਰਕਾਰਾਂ ਕਰ ਰਹੀਆਂ ਜੀ, ਕੀ ਇਹ?
ਪਹਿਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਮੈਂ ਸਾਡਾ ਚੌਥਾ ਥੰਮ ਪੱਤਰਕਾਰ ਭਾਈਚਾਰੇ ਦਾ, ਮੈਂ ਇੱਥੇ ਆਉਣ ਤੇ ਧੰਨਵਾਦ ਕਰਦਾ।
ਜਿਨ੍ਹਾਂ ਨੇ ਸਾਡੀ ਅੱਜ ਇਸ ਖਬਰ ਨੂੰ ਪੂਰੇ ਭਾਰਤ ਲੈਵਲ ਤੇ ਕੋਨੇ-ਕੋਨੇ ਵਿੱਚ ਪਹੁੰਚਾ ਦੇਣਾ। ਇਹਨਾਂ ਸਰਕਾਰ ਦੀ ਨੀਤੀ ਮਾੜੀ ਆ। ਤੁਸੀਂ ਚੰਗੀ ਤਰ੍ਹਾਂ ਜਾਣਦੇ ਵੀ ਅੱਜ ਤੋਂ ਕੁਝ ਸਮਾਂ ਪਹਿਲੋਂ ਕਾਫੀ ਕਿੱਲਾ ਸੌ ਨੂੰ ਵੀ ਵਿਕਿਆ, ਪੰਜ ਸੌ ਰੁਪਏ ਨੂੰ ਕਿੱਲਾ ਵਿਕਿਆ, ਇੱਕ ਹਜ਼ਾਰ ਨੂੰ ਵੀ ਗਿਆ, ਪੰਜਾਹ ਹਜ਼ਾਰ ਨੂੰ ਵੀ ਗਿਆ, ਡੂਢ ਲੱਖ ਨੂੰ ਵੀ ਗਿਆ, ਅੱਜ ਇਹ ਤੀਹ ਲੱਖ ਨੂੰ ਵੀ ਹੈਗਾ।
ਬਿਲਕੁਲ ਜੀ।
ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਲੋਕਾਂ ਨੇ ਪੈਲੀਆਂ ਬੈ ਕਰ ਦਿੱਤੀਆਂ ਵਾ, ਪੈਸੇ ਆਪਦੇ ਲੈ ਲਏ ਆ, ਜੋ ਅੱਜ ਆਖਣ ਵੀ ਸਾਡੀਆਂ ਹੀ ਸੌ ਨੂੰ ਵੇਚੀ ਆ, ਪੰਜ ਸੌ ਨੂੰ ਵੇਚੀ ਆ, ਸਾਡਾ ਰੇਟ ਘੱਟ ਆ, ਸਾਨੂੰ ਪੈਲੀ ਵਾਪਸ ਹੋ ਜੂ? ਕਦੀ ਵੀ ਨਹੀਂ। ਇਹ ਸਰਕਾਰ ਇਹਨਾਂ ਜ਼ਿਮੀਂਦਾਰਾਂ ਕੋਲੇ ਰਿਕਾਰਡ ਵੀ ਆ, ਇਹਨਾਂ ਪੈਸੇ ਵੀ ਤਾਰੇ ਆ, ਇੰਤਕਾਲ ਵੀ, ਇਹ ਗਰਦੌਰੀ ਵੀ ਇਹਨਾਂ ਦੇ ਨਾਮ ਆ, ਜਿਹੜੀ ਹੁਣ ਅੱਜ ਛੇ ਕੁ ਮਹੀਨੇ ਹੋ ਗਏ ਤੋੜ ਦਿੱਤੀ ਆ। ਸਰਕਾਰ ਬੇਈਮਾਨ ਆ। ਇਹ ਕਾਫੀ ਸਮੇਂ ਦੇ ਵਿੱਚੋਂ ਸਰਕਾਰ ਨੂੰ ਜਦੋਂ ਚੇਤਾ ਆਉਂਦਾ ਵਾ ਤੇ ਇਹ ਪੈਲੀ ਦੇ ਦਾਲੇ ਹੋ ਜਾਂਦੇ ਆ। ਇਹ ਇਸ ਟਾਈਮ ਇਹ ਪ੍ਰਸ਼ਾਸਨ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀਆਂ ਧੱਜੀਆਂ ਉਡਾ ਰਿਹਾ ਵਾ। ਇਹਨਾਂ ਨੂੰ ਕੀ ਹਾਈ ਕੋਰਟ ਦਾ ਹੁਕਮ ਆ ਵੀ ਜਾ ਕੇ ਪੈਲੀ ਨੂੰ ਬੀਜ ਲਓ ਜਾਂ ਵਾਹ ਲਓ? ਜਦੋਂ ਸਾਡਾ ਕੇਸ ਚੱਲਣ ਡਿਆ ਮਾਨ ਕੋਰਟ ਹਾਈ ਮਾਨਯੋਗ ਹਾਈ ਕੋਰਟ ਜਦੋਂ ਸਾਨੂੰ ਕੋਈ ਫੈਸਲਾ ਸੁਣਾਊਗਾ, ਅਸੀਂ ਉਹਨਾਂ ਦੇ ਫੈਸਲੇ ਦੀ ਉਡੀਕ ਕਰਦੇ ਆ। ਜੇ ਪ੍ਰਸ਼ਾਸਨ ਨੇ ਇਹੋ ਜਿਹਾ ਕੋਈ ਕਦਮ ਚੁੱਕਦੀ ਹੈ ਸਾਡੇ ਕਿਸਾਨਾਂ ਨਾਲ, ਤੇ ਪ੍ਰਸ਼ਾਸਨ ਨੂੰ ਇਹ ਕੰਮ ਜਿਹੜਾ ਮਹਿੰਗਾ ਪਊਗਾ, ਭਾਵੇਂ ਉਹ ਕੰਨਗੋਇਆ, ਭਾਵੇਂ ਤਹਿਸੀਲਦਾਰ, ਜੋ ਮਰਜ਼ੀ ਹੋਵੇ, ਕਿਉਂਕਿ ਇਹ ਗਲਤ ਕੰਮ ਆ। ਮਾਨਯੋਗ ਹਾਈ ਕੋਰਟ ਦੇ ਹੁਕਮ ਡੀਕਣ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜੈਬੇ ਦੀ ਥਾਂ ਥਾਂ ਤੇ ਖੜੀ ਆ, ਇਹਨਾਂ ਦੇ ਨਾਲ ਚਟਾਨ ਵਾਂਗ ਖੜੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਕੀ ਪ੍ਰਧਾਨ ਜੀ, ਇਹ ਜ਼ਮੀਨ ਕੇ ਲੋਕੇਸ਼ਨ ਕੀ ਹੈ ਜੀ ਜਿੱਥੇ ਆਪਣਾ ਇਹ ਚੱਲ ਰਿਹਾ ਜੀ?
ਇਹ ਜੀ ਹੈਗਾ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਪਿੰਡ ਪੈਂਦਾ ਮਾਣੋ ਚਾਹਲ, ਉੱਥੇ ਜਿਹੜੀ ਇਹ ਜ਼ਮੀਨ ਆ ਕਿਸਾਨਾਂ ਦੀ। ਹਾਂਜੀ।
ਧੰਨਵਾਦ ਜੀ। ਇਹ ਆ ਸਾਡੇ ਪ੍ਰਧਾਨ ਸਾਹਿਬ ਬੁੱਢੇ ਵਾਲੀਆ ਜੀ। ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਕਿਉਂਕਿ ਕਿਸੇ ਕਿਸਾਨ ਦੇ ਨਾਲ ਕੋਟ ਬੁੱਢਾ ਜਥੇਬੰਦੀ ਧੱਕਾ ਨਹੀਂ ਹੋਣ ਦੇਵੇਗੀ, ਕਿਉਂਕਿ ਸਾਡੇ ਸੂਬਾ ਪ੍ਰਧਾਨ ਕਿਸਾਨ ਸੰਘਰਸ਼ ਕਮੇਟੀ ਦੇ ਸਰਦਾਰ ਇੰਦਰਜੀਤ ਸਿੰਘ ਕੋਟ ਬੁੱਢਾ ਸਨ ਤੇ ਉਹ ਵੀ ਮੋਰਚੇ ਦੇ ਵਿੱਚ ਖਨੌਰੀ ਜਗਜੀਤ ਸਿੰਘ ਡੱਲੇਵਾਲ ਸੰਯੁਕਤ ਮੋਰਚੇ ਦੇ ਨਾਲ ਗੈਰ ਰਾਜਨੀਤਿਕ ਉੱਥੇ ਆਪਣਾ ਨਾਲ ਖੜੇ ਆ ਜੀ ਸਾਰੇ। ਬਾਕੀ ਵੇਖ ਸਕਦੇ ਆ ਤੁਸੀਂ ਮੋਟਰਾਂ ਹੈ ਜੀ, ਤੇ ਇੱਧਰ ਫੁਲਕਾ ਦਾਲ ਪਾਣੀ ਆ ਗਿਆ ਜੀ, ਸੰਗਤਾਂ ਨਾਲ ਨਾਲ ਚੱਲ ਰਿਹਾ ਜੀ। ਤੇ ਵੀਡੀਓ ਸ਼ੇਅਰ ਕਰ ਦਿਓ। ਬਾਕੀ ਇਹ ਜ਼ਮੀਨਾਂ ਜੀ, ਇਹ ਜ਼ਮੀਨਾਂ ਹੈ ਜੀ, ਸਾਰੇ ਵੀਰ ਭਰਾ ਇੱਥੇ ਖੜੇ ਆ ਜੀ ਨਦੌਰ ਸਾਹਿਬ। ਬਾਕੀ ਦੇਖ ਸਕਦੇ ਆ ਤੁਸੀਂ ਇਸੇ ਹੀ ਜ਼ਮੀਨ ਦੇ ਵਿੱਚ ਵੇਖੋ ਕਿੰਨੀਆਂ ਮਟਰ, ਮਿਰਚਾਂ ਤੇ ਨਾਲ ਆਲੂ ਵੀ ਬੀਜੇ ਸੀ ਜੀ, ਕਿਉਂਕਿ
ਗੰਡੇ ਵੀ ਲਾਏ, ਗੰਡੇ
ਗੰਡੇ ਵੀ ਲਾਏ ਆ ਜੀ ਸੜੇ ਹਾਂ। ਤੇ ਹਰ ਇੱਕ ਚੀਜ਼ ਵੇਖੋ ਕਿਸਾਨ ਕਿੰਨੀ ਮਿਹਨਤ ਕਰਦਾ ਹੈ ਜੀ, ਆਪਣੀ ਜ਼ਮੀਨ ਨੂੰ ਮਾਂ ਸਮਝਦਾ ਹੈ ਤੇ ਮਾਂ ਪੁੱਤ ਦੇ ਨਾਲ ਜਿਵੇਂ ਕਿ ਕਹਿ ਦਿੰਦੇ ਆ ਜੀ, ਮਾਂ ਪੁੱਤ ਦਾ ਰਿਸ਼ਤਾ ਹੈ ਜ਼ਮੀਨ ਦਾ ਜੀ। ਠੀਕ ਆ ਜੀ। ਸਵੇਰੇ ਆਣ ਕੇ ਜਦੋਂ ਕਿਸਾਨ ਆਉਂਦਾ ਹੈ ਜੀ ਤੇ ਮੱਥਾ ਟੇਕਦਾ ਹੈ ਆਪਣੀ ਜ਼ਮੀਨ ਦੇ ਵਿੱਚ, ਵਾਹਿਗੁਰੂ ਵਾਹਿਗੁਰੂ ਕਰਦਾ ਵੀ ਮਾਂ ਦਾ ਸੱਚਾ ਪਾਤਸ਼ਾਹ ਭਲਾ ਕਰੀਂ ਸਭ ਦਾ, ਚਲੋ ਹਰ ਇੱਕ ਦੀ ਫਸਲ ਚੰਗੀ ਨਿਕਲੇ, ਹਰ ਇੱਕ ਆਪੋ ਆਪਣਾ ਜ਼ੋਰ ਲਾਉਂਦਾ ਹੈ ਜੀ। ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ ਜੀ ਤੇ ਚੈਨਲ ਨੂੰ।